ਹਾਂਜੀ ਦੋਸਤੋ, ਇੱਕ ਵਾਰੀ ਇੱਕ ਜੰਗਲ ਦੇ ਵਿੱਚ ਇੱਕ ਰੁੱਖ ਤੇ ਇੱਕ ਚਿੜੀ ਤੇ ਇੱਕ ਕੀੜੀ ਰਹਿੰਦੀਆਂ ਸੀ। ਯਾਨੀ ਕਿ ਚਿੜੀ ਸੀ ਜਿਹੜੀ, ਉਹ ਰੁੱਖ ਦੇ ਉੱਪਰ ਆਲ੍ਹਣਾ ਬਣਾ ਕੇ ਰਹਿੰਦੀ ਸੀ ਤੇ ਜਿਹੜੀ ਕੀੜੀ ਸੀ ਉਹ ਉਸੇ ਰੁੱਖ ਦੇ ਵਿੱਚ ਖੁੱਡ ਬਣਾ ਕੇ ਰਹਿੰਦੀ ਸੀ। ਤੇ ਚਿੜੀ ਦੇ ਨਾਲ ਉਹਦਾ ਇੱਕ ਬੱਚਾ ਸੀ। ਚਿੜੀ ਮਤਲਬ ਆਲ੍ਹਣੇ 'ਚ ਰਹਿੰਦੀ ਸੀ, ਨਾਲ ਉਹਦਾ ਬੱਚਾ ਸੀ ਛੋਟਾ ਜਿਹਾ, ਜਿਹਨੂੰ ਕਿ ਚਿੜੀ ਪਾਲਣ ਪੋਸ਼ਣ ਕਰਦੀ ਸੀ ਉਹਦਾ, ਹਨਾ, ਖਾਣਾ ਪਾਣਾ ਉਹਨੂੰ ਲਿਆ ਕੇ ਖਵਾਉਂਦੀ ਸੀ। ਤਾਂ ਚਿੜੀ ਸੀ ਜਿਹੜੀ ਉਹ ਥੋੜ੍ਹੀ ਜਿਹੀ ਹੰਕਾਰੀ ਸੀ ਤੇ ਕੀੜੀ ਸੀ ਜਿਹੜੀ ਉਹ ਨਰਮ ਸੁਭਾਅ ਦੀ ਸੀ। ਤਾਂ ਕੀੜੀ ਨੇ ਕਈ ਵਾਰੀ ਸੋਚਿਆ ਵੀ ਆਪਾਂ ਚਿੜੀ ਨਾਲ ਗੱਲਬਾਤ ਕਰੀਏ, ਵੀ ਇੱਕੇ ਰੁੱਖ ਤੇ ਰਹਿੰਦੇ ਹਾਂ ਤਾਂ ਵੀ ਸਾਨੂੰ ਮਿਲ ਜੁਲ ਕੇ ਰਹਿਣਾ ਚਾਹੀਦਾ, ਹਨਾ। ਤਾਂ ਕੀੜੀ ਨੇ ਇੱਕ ਦੋ ਵਾਰੀ ਚਿੜੀ ਨੂੰ ਬੁਲਾਇਆ ਤੇ ਉਹਨੂੰ ਕਿਹਾ ਵੀ ਭੈਣੇ, ਆਪਾਂ ਇੱਕੇ ਰੁੱਖ ਤੇ ਰਹਿੰਦੇ ਹਾਂ, ਵੀ ਇੱਕ ਦੂਜੇ ਨਾਲ ਮਿਲ ਕੇ ਰਿਹਾ ਕਰੀਏ, ਵੀ ਕਦੋਂ ਵੀ ਇੱਕ ਦੂਜੇ ਦੀ ਲੋੜ ਪੈ ਸਕਦੀ ਹੈ। ਤਾਂ ਜਿਹੜੀ ਚਿੜੀ ਸੀ ਉਹ ਹੰਕਾਰੀ ਸੀ, ਉਹ ਕਹਿੰਦੀ ਵੀ ਤੂੰ ਨਿੱਕੀ ਜਿਹੀ ਤਾਂ ਹੈ, ਤੂੰ ਮੇਰੀ ਕੀ ਮਦਦ ਕਰੇਂਗੀ, ਕੋਈ ਨਹੀਂ, ਕਹਿੰਦੀ ਮੈਨੂੰ ਨਹੀਂ ਤੇਰੀ ਲੋੜ ਪੈਂਦੀ। ਤਾਂ ਚਲੋ ਜਿਹੜੀ ਕੀੜੀ ਸੀ ਉਹ ਆਪਦੀ ਖੁੱਡ ਦੇ ਵਿੱਚ ਵਾਪਸ ਚਲੀ ਗਈ। ਤਾਂ ਕਾਫੀ ਟਾਈਮ ਬਾਅਦ ਕਹਿੰਦੇ ਇੱਕ ਵਾਰੀ ਉੱਥੇ ਮੀਂਹ ਪੈਣ ਲੱਗ ਗਿਆ ਜੰਗਲ ਦੇ ਵਿੱਚ, ਲਗਾਤਾਰ ਬਰਸਾਤ ਕਈ ਦਿਨ ਹੁੰਦੀ ਰਹੀ। ਤਾਂ ਚਿੜੀ ਦਾ ਬੱਚਾ ਛੋਟਾ ਸੀ, ਤਾਂ ਚਿੜੀ ਨਾ ਤਾਂ ਉਹਨੂੰ ਛੱਡ ਕੇ ਕੁਛ ਖਾਣ ਨੂੰ ਲੈਣ ਜਾ ਸਕਦੀ ਸੀ ਤੇ ਕਿਉਂਕਿ ਮੀਂਹ ਦੇ ਵਿੱਚ ਉਹ ਭਿੱਜਦਾ ਸੀ, ਬਿਮਾਰ ਹੁੰਦਾ ਸੀ, ਉਹਨਾਂ ਦਾ ਮਰਨ ਦਾ ਡਰ ਸੀ। ਤਾਂ ਚਿੜੀ ਆਪਦੇ ਖੰਭਾਂ ਦੇ ਵਿੱਚ ਲੁਕੋ ਕੇ ਉਸੇ ਆਲ੍ਹਣੇ ਦੇ ਵਿੱਚ ਆਪਦੇ ਬੱਚੇ ਨੂੰ ਲੈ ਕੇ ਕਈ ਦਿਨ ਬੈਠੀ ਰਹੀ। ਤਾਂ ਕੀੜੀ ਨੇ ਜਦੋਂ ਦੇਖਿਆ ਵੀ ਚਿੜੀ ਉੱਡੀ ਨਹੀਂ, ਕੀ ਗੱਲ, ਪਤਾ ਤਾਂ ਲੱਗੇ। ਤਾਂ ਕੀੜੀ ਨੇ ਜਾ ਕੇ ਉਹਦਾ ਪਤਾ ਲਿਆ, ਉਹਦੇ ਆਲ੍ਹਣੇ ਵਿੱਚ ਜਾ ਕੇ ਦੇਖਿਆ ਤੇ ਉਹਨੂੰ ਪੁੱਛਿਆ। ਤਾਂ ਉਹ ਕਹਿੰਦੀ ਵੀ ਸਾਡਾ ਤਾਂ ਭੁੱਖ ਨਾਲ ਬੁਰਾ ਹਾਲ ਆ, ਵੀ ਬੱਚੇ ਨੂੰ ਮੈਂ ਛੱਡ ਕੇ ਜਾ ਨਹੀਂ ਸਕਦੀ, ਤਾਂ ਵੀ ਜੇ ਤੇਰੇ ਕੋਲੇ ਕੁਛ ਨਾ ਕੁਛ ਖਾਣ ਨੂੰ ਹੈ ਤਾਂ ਤੂੰ ਸਾਨੂੰ ਦੇ, ਸਾਡੀ ਮਦਦ ਕਰ ਸਕਦੀ ਹੈ ਤਾਂ ਕਰ। ਤਾਂ ਕੀੜੀ ਉਸੇ ਟਾਈਮ ਹੀ ਆਪਦੀ ਖੁੱਡ 'ਚ ਗਈ, ਇੱਕ ਦਾਣਾ ਚੌਲਾਂ ਦਾ ਲੈ ਜਾਂਦੀ, ਉਹਨਾਂ ਨੂੰ ਖਵਾ ਆਉਂਦੀ, ਫੇਰ ਆਉਂਦੀ, ਚੌਲਾਂ ਦਾ ਦਾਣਾ ਲੈ ਜਾਂਦੀ, ਉਹਨਾਂ ਨੂੰ ਖਵਾ ਆਉਂਦੀ। ਇਸ ਤਰ੍ਹਾਂ ਕਰਕੇ ਜਿੰਨੇ ਕੁ ਉਹਦੇ ਕੋਲੇ ਸੀ ਉਹਨੇ ਉਹਨਾਂ ਨੂੰ ਦਾਣੇ ਖਵਾਏ, ਮਤਲਬ ਉਹਨਾਂ ਦਾ ਕੁਛ ਨਾ ਕੁਛ ਆਧਾਰ ਹੋ ਗਿਆ, ਜਾਨ ਬਚ ਗਈ। ਤਾਂ ਚਿੜੀ ਨੂੰ ਵੀ ਇਸ ਗੱਲ ਦਾ ਅਹਿਸਾਸ ਹੋਇਆ ਵੀ ਮੈਂ ਇਹਨੂੰ ਗਲਤ ਬੋਲਿਆ ਸੀ। ਤਾਂ ਉਹਨੇ ਉਹ ਤੋਂ ਮਾਫੀ ਵੀ ਮੰਗੀ ਤੇ ਉਹਨੂੰ ਕਹਿੰਦੀ ਵੀ ਮੈਂ ਇਸ ਦਾ ਬਦਲਾ, ਜਿਹੜੀ ਤੂੰ ਮੇਰੀ ਮਦਦ ਕੀਤੀ ਹੈ, ਵੀ ਇਹਦਾ ਬਦਲਾ ਮੈਂ ਜ਼ਰੂਰ ਚੁਕਾਊਂਗੀ ਜਦੋਂ ਲੋੜ ਪਈ। ਤਾਂ ਉਦੋਂ ਬਾਅਦ ਉਹ ਦੋਨੇ ਮਿਲ ਜੁਲ ਕੇ ਵੀ ਰਹਿਣ ਲੱਗੀਆਂ। ਤਾਂ ਚਲੋ ਮੀਂਹ ਪੈਣੋਂ ਹਟ ਗਿਆ, ਫਿਰ ਵਧੀਆ ਰਲ ਮਿਲ ਕੇ ਰਹਿੰਦੀਆਂ ਸੀ। ਤਾਂ ਫਿਰ ਕੀ ਹੋਇਆ, ਇੱਕ ਵਾਰੀ ਉਸੇ ਜੰਗਲ ਦੇ ਵਿੱਚ ਅੱਗ ਲੱਗ ਗਈ। ਅੱਗ ਲੱਗਣ ਕਰਕੇ ਜੰਗਲ ਮੱਚਣਾ ਸ਼ੁਰੂ ਹੋ ਗਿਆ। ਤਾਂ ਚਿੜੀ ਤੇ ਜਿਹੜੇ ਹੋਰ ਪੰਛੀ ਸੀ, ਜਾਨਵਰ ਸੀ ਜੰਗਲ ਦੇ ਵਿੱਚ, ਉਹ ਭੱਜਣੇ ਸ਼ੁਰੂ ਹੋ ਗਏ। ਤਾਂ ਜਿਹੜੀ ਚਿੜੀ ਸੀ ਉਹਦਾ ਬੱਚਾ ਵੀ ਉਡਾਰ ਹੋ ਗਿਆ ਸੀ, ਉੱਡਣ ਲੱਗ ਗਿਆ। ਚਿੜੀ ਆਪਦੇ ਬੱਚੇ ਨੂੰ ਨਾਲ ਲੈ ਕੇ ਜਦੋਂ ਉੱਡਣ ਲੱਗੀ ਤਾਂ ਉਹਦੇ ਉਹ ਕੀੜੀ ਯਾਦ ਆ ਗਈ। ਉਹਨੇ ਸੋਚਿਆ ਵੀ ਕੀੜੀ ਤਾਂ ਰੁੱਖ ਦੇ ਵਿੱਚ ਆ ਤੇ ਅੱਗ ਇਹਨੂੰ ਮਚਾ ਦੂਗੀ, ਵੀ ਜੇ ਥੱਲੇ ਧਰਤੀ ਤੇ ਜਾ ਨਹੀਂ ਸਕਦੀ ਤੇ ਉੱਪਰ ਇਹ ਕਿਸੇ ਪਾਸੇ ਜੇ ਰੁੱਖ ਨੂੰ ਅੱਗ ਪੈ ਗਈ ਤਾਂ ਚਿੜੀ ਕੀੜੀ ਹੈ ਜਿਹੜੀ ਉਹ ਮਰ ਜੂਗੀ, ਵੀ ਹੁਣ ਆਪਾਂ ਨੂੰ ਉਹਦੀ ਮਦਦ ਕਰਨੀ ਚਾਹੀਦੀ ਹੈ। ਤਾਂ ਚਿੜੀ ਨੇ ਕੀੜੀ ਨੂੰ ਆਵਾਜ਼ ਦਿੱਤੀ ਤੇ ਉਹਨੂੰ ਕਹਿੰਦੀ ਵੀ ਤੂੰ ਆ ਸਾਡੇ ਨਾਲ, ਵੀ ਆਪਾਂ ਕਿਸੇ ਹੋਰ ਜਗ੍ਹਾ ਤੇ ਚੱਲਦੇ ਹਾਂ। ਤਾਂ ਉਹਨੇ ਕੀੜੀ ਨੂੰ ਕਹਿੰਦੀ ਵੀ ਤੂੰ ਆ ਮੇਰੇ ਪੈਰ ਤੇ ਬੈਠ। ਤਾਂ ਕੀੜੀ ਚਿੜੀ ਦੇ ਪੈਰ ਤੇ ਚੜ੍ਹ ਕੇ ਬਹਿ ਗਈ ਤੇ ਉਹਨੂੰ ਨਾਲ ਉਡਾ ਕੇ ਕਿਤੇ ਦੂਰ ਜੰਗਲ ਤੋਂ ਲੈ ਗਈ, ਸੇਫ ਥਾਂ ਤੇ ਲੈ ਗਈ ਜਿੱਥੇ ਮਤਲਬ ਅੱਗ ਵਗੈਰਾ ਨਹੀਂ ਸੀ। ਤਾਂ ਚਿੜੀ ਨੇ ਆਪਦਾ ਜਿਹੜਾ ਉਹ ਉਹਦੀ ਮਦਦ ਕੀਤੀ ਸੀ, ਉਹਦਾ ਬਦਲਾ ਵੀ ਚੁਕਾਇਆ, ਹਨਾ, ਫਰਜ਼ ਆਪਦਾ ਨਿਭਾਇਆ ਉਹਨੇ।
ਤਾਂ ਇਹ ਤੋਂ ਸਿੱਖਿਆ ਇਹ ਮਿਲਦੀ ਹੈ ਵੀ ਕਦੇ ਆਪਣੇ ਵੱਡੇ ਹੋਣ ਦਾ ਹੰਕਾਰ ਨਹੀਂ ਕਰਨਾ ਚਾਹੀਦਾ। ਵੀ ਚਲੋ ਛੋਟਿਆਂ ਨੂੰ ਤਾਂ ਵੱਡਿਆਂ ਦੀ ਲੋੜ ਪੈਂਦੀ ਆ, ਆਪਾਂ ਇਹ ਤਾਂ ਦੇਖਦੇ ਹਾਂ ਹਨਾ। ਤਾਂ ਕਈ ਵਾਰੀ ਕੋਈ ਇਹੋ ਜਿਹਾ ਟਾਈਮ ਆ ਜਾਂਦਾ ਵੀ ਜਿਹੜੇ ਕੋਈ ਹੰਕਾਰੀ ਆਪਣੇ ਆਪ ਨੂੰ ਵੱਡੇ ਕਹਾਉਣ ਵਾਲੇ ਆ, ਵੱਡਾ ਕਹਾਉਣ ਵਾਲਾ ਹਨਾ, ਵੀ ਉਹਨੂੰ ਵੀ ਛੋਟੇ ਦੀ ਜ਼ਰੂਰਤ ਪੈ ਜਾਂਦੀ ਹੈ ਤੇ ਛੋਟਾ ਉਹਦੇ ਕੰਮ ਵੀ ਆ ਜਾਂਦਾ।